ਓਏ ਹਾਂ, ਕਿਵੇਂ ਆ ਭੈਣੇ? ਰੋਟੀ ਹੈਗੀ ਆ? ਮੈਨੂੰ ਭੁੱਖ ਬਹੁਤ ਲੱਗੀ ਪਈ ਆ।
ਹਾਂ ਵੀਰੇ, ਲਿਆਉਣੀ। ਹਾਏ ਹਾਏ, ਰੋਟੀ ਵੀ ਇੱਕ ਹੀ ਆ, ਮੈਂ ਵੀ ਖਾਣੀ ਸੀ। ਚਲ ਕੋਈ ਨਾ, ਵੀਰੇ ਨੂੰ ਹੀ ਦੇ ਦੇਂਗੀ। ਆ ਲੈ ਵੀਰ, ਰੋਟੀ ਖਾ ਲਓ।
ਚੰਗਾ ਭੈਣੇ, ਮੈਂ ਤਾਂ ਚੱਲਾਂ ਖੇਡਣ।
ਜਾ ਯਾਰ, ਅੱਜ ਤਾਂ ਕੰਮ ਵੀ ਨਹੀਂ ਮਿਲਿਆ ਤੇ ਲੱਤ ਨੇ ਵੀ ਬਹੁਤ ਤੰਗ ਕੀਤਾ ਪਿਆ ਤੇ ਇਲਾਜ ਲਈ ਪੈਸੇ ਵੀ ਹੈ ਨਹੀਂ, ਕਰਿਆ ਤਾਂ ਕਰਿਆ ਕੀ ਜਾਵੇ। ਪੁੱਤ, ਮੈਂ ਇੱਕ ਪਾਣੀ ਲੈ ਕੇ ਆਈ।
ਬਾਪੂ, ਮਿਲਿਆ ਨਹੀਂ ਕੋਈ ਕੰਮ?
ਨਾ ਪੁੱਤ, ਅੱਜ ਵੀ ਨਹੀਂ ਮਿਲਿਆ ਕੰਮ।
ਬਾਪੂ, ਢੋਲੀ ਚ ਆਟਾ ਵੀ ਖਤਮ ਹੋਇਆ ਪਿਆ, ਰਾਸ਼ਨ ਵੀ ਸਾਰਾ ਖਤਮ ਹੋਇਆ ਪਿਆ। ਹੁਣ ਮੈਨੂੰ ਵੀ ਭੁੱਖ ਲੱਗੀ ਆ ਤੇ ਤੈਨੂੰ ਵੀ ਰੋਟੀ ਬਣਾ ਕੇ ਦੇਣੀ ਆ। ਹੁਣ ਦੱਸ ਮੈਂ ਕਿੱਥੋਂ ਬਣਾ ਕੇ ਦੇਵਾਂ?
ਚੱਲ ਦੇਣੇ ਆ ਪੁੱਤ, ਕਰਦੇ ਆ ਕੋਈ ਹੱਲ।
ਕਰੀਏ ਨਾ ਓਏ।
ਗੱਡੀ ਸਾਫ਼ ਕਰੀ ਜਾਂਦਾ।
ਗੱਲ ਸੁਣ ਓਏ, ਆਪਣਾ ਤਾਂ ਸਾਰਾ ਕਾਰੋਬਾਰ ਰੁਕਿਆ ਪਿਆ, ਲੱਗਦਾ ਕਿਸੇ ਨੇ ਟੂਣਾ ਟੱਪਾ ਕਰਤਾ। ਤੂੰ ਐਂ ਕਰ, ਬਾਬੇ ਜਗਰੂਪ ਕੋਲੇ ਜਾ।
ਅੱਛਾ ਯਾਰ, ਉਹ ਵੀ ਬਾਬਾ ਜਿਹੜਾ ਕਹਿੰਦਾ ਹੁੰਦਾ ਟਾਇਰ ਨਾ ਟੂਪ, ਬਾਬਾ ਜਗਰੂਪ ਮਾਰੇ ਫੂਕ ਤੇ ਕਰਦੇ ਕੰਮ ਸੂਤ।
ਹਾਂ, ਉਹੀ।
ਉਹ ਗੱਡੀ ਜੀ ਸਾਫ਼ ਕਰਕੇ ਜਾ ਵੜਨਾ ਮੈਂ, ਦੋ ਮਿੰਟ ਰੁਕ ਜਾ।
ਚੱਲ ਚੰਗਾ ਫਿਰ, ਯਾਦ ਨਾ ਜਾ ਵੜੀ।
ਚੰਗਾ ਚੰਗਾ।
ਕਿਤੇ ਛੱਡ ਜੀ ਨਾ ਕਹਿ ਕੇ ਅਮਲੀ, ਸਾਡਾ ਸਿਫਤਾਂ ਤੇ ਸਾਧ ਚੱਲਦਾ।
ਲਿਆ ਥੋੜੀ ਜਿਹੀ ਆਵਾਜ਼ ਕਰ, ਫੇਰ ਹੀ ਸੰਗਤ ਆਊ।
ਹਾਂ, ਨਾਲ ਗਵਾਈ ਫਿਰ ਬਾਰੀ ਬਾਬਾ ਬਦਲ ਤੇ ਦਾ।
ਵੀ ਭਗਤਾ, ਤੂੰ ਤਾਂ ਮੈਨੂੰ ਖੁਸ਼ ਹੀ ਕਰਤਾ, ਦੱਸ ਕੀ ਚਾਹੀਦਾ?
ਜੀ ਕੀ ਦੱਸੀਏ ਤੁਹਾਨੂੰ, ਦੋ ਮਹੀਨਾ ਤੋਂ ਸਾਡਾ ਜਮਾਂ ਹੀ ਕਾਰੋਬਾਰ ਠੱਪ ਹੋਇਆ ਪਿਆ। ਇਹੋ ਜਿਹਾ ਟੂਣਾ ਟੱਪਾ ਕਰੋ ਕੋਈ ਵੀ ਸਾਡਾ, ਅਸੀਂ ਇੰਨੇ ਕੁ ਅਮੀਰ ਆ, ਇਦੂੰ ਵੱਧ ਹੋ ਜਾਈਏ।
ਲੈ ਸੁਣ ਭਗਤਾ।
ਜੈ ਬਾਬਾ ਜਗਰੂਪ, ਮਾਰੇ ਫੂਕ ਤੇ ਕੰਮ ਕਰਦੇ ਸੂਤ। ਜੈ ਬਾਬਿਆਂ ਦੀ।
ਛੱਡ ਜੀ ਨਾ ਕਹਿ ਕੇ ਅਮਲੀ, ਸਾਡਾ ਸਿਗਰਟਾਂ ਤੇ ਸਾਧ ਚੱਲਦਾ।
ਬਾਬਾ ਜਗਰੂਪ, ਟਾਇਰ ਨਾ ਟੂਪ, ਮਾਰੇ ਫੂਕ ਤੇ ਕਰਦੇ ਕੰਮ ਸੂਤ। ਬਾਬੇ ਜੀ, ਹੁਣ ਨਾ ਸਾਡਾ ਕਾਰੋਬਾਰ ਚੱਲ ਪਏ ਬਸ, ਇਦੂੰ ਅਸੀਂ ਇਦੂੰ ਵੀ ਅਮੀਰ ਹੋ ਜਾਈਏ।
ਜਾ ਯਾਰ, ਅੱਜ ਤਾਂ ਕੰਮ ਵੀ ਨਹੀਂ ਕੋਈ ਮਿਲਿਆ। ਕੱਲ ਤਾਂ ਰੋਟੀ ਦਾ ਹੀਲਾ ਵਸੀਲਾ ਕਰ ਵੀ ਲਿਆ ਸੀ, ਅੱਜ ਕੀ ਕਰੀਏ? ਪੁੱਤ, ਕੀ ਹੋਇਆ?
ਉਹ ਬਾਪੂ, ਸਰੀਰ ਢਿੱਲਾ ਢਿੱਲਾ ਲੱਗ ਰਿਹਾ।
ਓਹੋ ਪੁੱਤ, ਤੈਨੂੰ ਤਾਂ ਕਾਫੀ ਤੇਜ਼ ਬੁਖਾਰ ਆ।
ਬਾਪੂ, ਭੁੱਖ ਲੱਗੀ ਪਈ ਤੇ ਕੁਛ ਖਾਣ ਨੂੰ ਨਹੀਂ ਲੈ ਕੇ ਆਏ?
ਨਹੀਂ ਪੁੱਤ, ਕੁਝ ਨਹੀਂ ਮਿਲਿਆ। ਚੱਲ ਕੋਈ ਨਾ ਪੁੱਤ, ਮੈਂ ਕਰਦਾ ਕੋਈ ਹੀਲਾ ਵਸੀਲਾ। ਹਾਏ ਓਏ ਮੇਰੇ ਰੱਬਾ, ਮੈਨੂੰ ਆਹ ਕੀ ਦਿਨ ਦੇਖਣੇ ਪੈ ਗਏ। ਮੈਨੂੰ ਆਪਣੇ ਬੱਚਿਆਂ ਦੀ ਭੁੱਖ ਮਿਟਾਉਣ ਵਾਸਤੇ ਇੱਥੋਂ ਲੱਡੂ ਚੱਕਣੇ ਪੈ ਰਹੇ ਆ। ਹਾਏ ਓਏ ਮੇਰੇ ਰੱਬਾ, ਮੈਨੂੰ ਮਾਫ ਕਰੀ। ਹਾਏ ਓਏ ਮੇਰੇ ਰੱਬਾ, ਆਹ ਕੀ ਕਰਤਾ ਤੂੰ? ਦੋ ਹੀ ਤਾਂ ਲੱਡੂ ਜੁੜੇ ਸੀ, ਉਹ ਵੀ ਤੂੰ ਖੋਲੇ। ਹੁਣ ਦੱਸ ਮੈਂ ਆਪਦੇ ਬੱਚਿਆਂ ਦੀ ਭੁੱਖ ਕਿੱਦਾਂ ਮਿਟਾਊਂਗਾ? ਕਿਵੇਂ ਮਿਟੂ ਮੇਰੇ ਬੱਚਿਆਂ ਦੀ ਭੁੱਖ? ਹਾਏ ਓਏ ਮੇਰਾ ਰੱਬਾ, ਕਿੱਥੇ ਆ ਲੱਡੂ? ਕਿੱਥੇ ਆ ਲੱਡੂ?
ਯਾਰ, ਇਹ ਤਾਂ ਉਹੀ ਲੱਡੂ ਆ ਜਿਹੜੇ ਕੱਲ ਮੈਂ ਪਿੱਪਲ ਥੱਲੇ ਚੜਾ ਕੇ ਆਇਆ ਸੀ। ਜਾ ਯਾਰ, ਮੈਂ ਐਵੇਂ ਵਹਿਮਾਂ ਭਰਮਾਂ ਵਿੱਚ ਆ ਕੇ ਪਿੱਪਲਾਂ ਥੱਲੇ ਮੱਥੇ ਟੇਕਦਾ ਰਿਹਾ। ਕੀ ਲੈਣਾ ਇਹੋ ਜਿਹੀ ਅਮੀਰੀ ਤੋਂ ਜੇ ਕਿਸੇ ਗਰੀਬ ਦਾ ਢਿੱਡ ਹੀ ਨਾ ਭਰਿਆ। ਓ ਵਾਹ ਮੇਰੇ ਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਓ ਵਾਹ ਮੇਰੇ ਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਓ ਵਾਹ ਮੇਰੇ ਆ ਮੌਲਾ।